ਪਰਾਲੀ ਜਲਾਉਣ ਵਾਲਿਆਂ ਦੀ ਗ੍ਰਿਫਤਾਰੀ ਕਹਿੰਦੇ ਕਿਉਂ ਨਹੀਂ, ਸੁਪਰੀਮ ਕੋਰਟ ਨੇ ਕਿਹਾ ਜੀ।
ਬਿਲਕੁਲ ਇਹੀ ਖਬਰ ਹੈ। ਅਸਲ ਦੇ ਵਿੱਚ ਲਾਲ ਸਿੰਘ ਹੋਰਾਂ ਨੇ ਵੀ ਜ਼ਿਕਰ ਕੀਤਾ ਵੀ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਹੈ ਵੀ ਤੁਸੀਂ ਪਰਚੇ ਦਰਜ ਕਰਦੇ ਹੋ, ਇਹਨਾਂ ਦੀਆਂ ਗ੍ਰਿਫਤਾਰੀਆਂ ਕਿਉਂ ਨਹੀਂ ਹੁੰਦੀਆਂ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕਰੋ ਤੇ ਫਿਰ ਉਹ ਅੱਗ ਸ਼ਾਇਦ ਨਾ ਲਾਉਣ।
ਹੂੰ ਹੂੰ
ਲਾਲ ਸਿੰਘ ਹੋਰਾਂ ਨਾਲ ਮੈਂ ਬਿਲਕੁਲ ਸੌ ਪਰਸੈਂਟ ਸਹਿਮਤ ਹਾਂ ਕਿ ਅੱਗ ਕਿਉਂ ਲਾਉਣੀ ਪੈਂਦੀ ਹੈ, ਇਹਦਾ ਤੁਸੀਂ ਕਦੇ ਪੜਚੋਲ ਕੀਤੀ ਹੈ?
ਜੀ।
ਕਿਸਾਨ ਜੇ ਅੱਗ ਲਾਉਂਦਾ ਉਹਦੀ ਉਹਦੀ ਮਜਬੂਰੀ ਹੈ ਤੇ ਮਜਬੂਰੀ ਵਾਸਤੇ ਜਿਹੜੀ ਅੱਗ ਲੱਗਦੀ ਹੈ ਕੱਲੀ ਉਸ ਅੱਗ ਦੇ ਨਾਲ ਧੂੰਆਂ ਦਿੱਲੀ ਨਹੀਂ ਜਾਂਦਾ, ਪਹਿਲਾਂ ਧੂੰਆਂ ਤਾਂ ਕਿਸਾਨ ਨੂੰ ਆਪ ਨੂੰ ਲੱਗਦਾ ਹੈ, ਉਹਦੇ ਪਰਿਵਾਰ ਨੂੰ ਲੱਗਦਾ, ਉਹਦੇ ਵਾਤਾਵਰਨ ਨੂੰ ਧੂੰਆਂ ਲੱਗਦਾ, ਉਹਦਾ ਵਾਤਾਵਰਨ ਬਰਬਾਦ ਹੁੰਦਾ ਹੈ, ਉਹਦੀ ਜ਼ਮੀਨ ਦੀ ਉਪਜਾਊ ਸ਼ਕਤੀ ਖਤਮ ਹੁੰਦੀ ਹੈ।
ਬਿਲਕੁਲ ਜੀ। ਹੂੰ ਹੂੰ
ਉਹਨੂੰ ਇਹ ਹੂਲਾ ਕਿਉਂ ਫੱਕਣਾ ਪੈਂਦਾ, ਉਹਨੂੰ ਇਹ ਕਿਉਂ ਕਦਮ ਚੁੱਕਣਾ ਪੈਂਦਾ, ਇਹਦੀ ਪੜਤਾਲ ਤੇ ਪੜਚੋਲ ਕੀਤੀ ਜਾਵੇ। ਕਿਸਾਨਾਂ ਨੇ ਕਿੰਨੇ ਵਾਰੀ ਕਿਹਾ ਕਿ ਲਿਆਓ ਜੀ ਸਾਨੂੰ ਦਿਓ ਮੁਆਵਜ਼ਾ, ਅਸੀਂ ਨਾਲ ਦੀ ਨਾਲ ਹੀ ਆਪਦੀ ਕਣਕ ਵੱਢ ਕੇ ਉਹਨੂੰ ਜਿਵੇਂ ਮਰਜ਼ੀ ਹੈ, ਆਪਣਾ ਝੋਨਾ ਵੱਢ ਕੇ ਜਿਵੇਂ ਮਰਜ਼ੀ ਹੈ ਉਹਨੂੰ ਸਮੇਟੀਏ, ਉਧਰ ਕਿਉਂ ਨਹੀਂ ਦਿੱਤਾ ਜਾਂਦਾ?
ਹੂੰ ਹੂੰ
ਇਹਦਾ ਮਤਲਬ ਹੈ ਕਿ ਕਾਨੂੰਨ ਜਿਹੜਾ ਸਭ ਤੋਂ ਛੋਟੇ ਬੰਦੇ ਤੇ ਲਾਗੂ ਹੁੰਦਾ ਹੈ।
ਜੀ।
ਤੇ ਜਿਹੜੇ ਲੋਕ ਕਹਿੰਦੇ ਨੇ ਵੱਡੀਆਂ ਵੱਡੀਆਂ ਫੈਕਟਰੀਆਂ, ਇਕੱਲਾ ਇਕੱਲਾ ਜੇ ਆਪਾਂ ਕਹਿ ਦਈਏ ਪਰਾਲੀ ਨਾਲ ਧੂੰਆਂ ਜਾਂਦਾ ਨਹੀਂ, ਇਹ ਤਾਂ ਸਾਬਤ ਹੋ ਚੁੱਕੇ। ਸੁਪਰੀਮ ਕੋਰਟ ਦੀਆਂ ਆਪਦੀਆਂ ਕਮੇਟੀਆਂ ਸਾਬਤ ਕਰ ਚੁੱਕੀਆਂ ਦਿੱਲੀ ਕਿੰਨੀ ਵੱਡੀ ਹੈ, ਕਿੰਨੀਆਂ ਪੁਰਾਣੀਆਂ ਬਿਲਡਿੰਗਾਂ, ਕਿੰਨੀਆਂ ਉੱਥੇ ਟ੍ਰੇਨਾਂ ਆਉਂਦੀਆਂ ਜਾਂਦੀਆਂ, ਕਿੰਨੇ ਜਹਾਜ਼ ਆਉਂਦੇ ਆ, ਕਿੰਨੀਆਂ ਉੱਥੇ ਗੱਡੀਆਂ, ਕਿੰਨੇ ਉੱਥੇ ਘਰ ਢਹਿੰਦੇ ਆ। ਜਿਹੜਾ ਉਹ ਉਹਨਾਂ ਦਾ ਜਿਹੜਾ ਹੈਗਾ ਧੂੜ ਉੱਠਦੀ ਹੈ, ਉਹ ਧੂੜ ਸਾਰੀ ਜਿਹੜੀ ਹੈ ਉਹ ਬਾਅਦ ਦੇ ਵਿੱਚ ਸਮੋਗ ਦਾ ਕਾਰਨ ਹੀ ਬਣਦੀ ਹੈ ਨਾ। ਇਹ ਸਾਰੇ ਮਾਮਲਿਆਂ ਨੂੰ ਛੱਡ ਕੇ ਤੁਸੀਂ ਇਕੱਲਾ ਕਿਸਾਨ ਤੇ ਨਹੀਂ ਕਰਕੇ ਪੈ ਜਾਓ ਪੰਜਾਬ ਦੇ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ।
ਹੂੰ ਹੂੰ
ਮੈਂ ਸਮਝਦਾ ਸੁਪਰੀਮ ਕੋਰਟ ਦੀ ਇਹ ਟਿੱਪਣੀ ਬਹੁਤ ਗਲਤ ਹੈ, ਇਹਦੇ ਨਾਲ ਕੋਈ ਬੰਦਾ ਸਹਿਮਤ ਨਹੀਂ ਹੋ ਸਕਦਾ। ਹਾਂ, ਤੁਹਾਡੇ ਕੋਲੇ ਜੇ ਕੋਈ ਵਿਗਿਆਨਕ ਹੱਲ ਹੈਗਾ ਤੁਸੀਂ ਵਿਗਿਆਨਕ ਤਰੀਕੇ ਨਾਲ ਗੱਲ ਕਰੋ। ਮੈਨੂੰ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਵੀ ਉਹ ਲੈ ਆਓ ਹੁਣ ਕੈਪਸੂਲ ਜਿਹੜਾ ਕੇਜਰੀਵਾਲ ਸਾਹਿਬ ਨੇ ਤਿਆਰ ਕੀਤਾ ਸੀ।
ਜੀ।
ਕਹਿੰਦੇ ਸੀ ਨਾ ਕਿ ਸਾਡੇ ਕੋਲ ਕੈਪਸੂਲ ਬਣ ਗਿਆ ਦਿੱਲੀ ਦੇ ਵਿੱਚ ਵੀ ਕੈਪਸੂਲ ਦੀ ਸਪਰੇਅ ਕਰ ਦੇਣੀ ਹੈ, ਧੂੰਆਂ ਨਾ ਨਿਕਲੇ, ਨਲੈਣੀ ਦੀ ਵਿੱਚੇ ਹੀ ਸਾਰੀ ਕਣਕ ਗਲ ਜਾਂਦੀ ਹੈ ਜਾਂ ਵਿੱਚੇ ਸਾਰਾ ਜਿਹੜਾ ਝੋਨੇ ਦੀ ਪਰਾਲੀ ਗਲ ਜਾਂਦੀ ਹੈ ਤੇ ਉਹਦੇ ਨਾਲ ਜਿਹੜੀ ਹੈ ਜ਼ਮੀਨ ਦੀ ਉਪਜਾਊ ਸ਼ਕਤੀ ਬਣਦੀ ਹੈ, ਉਹ ਆਪਦਾ ਖਾਦ ਦੇ ਰੂਪ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਤੁਸੀਂ ਇਹੋ ਜਿਹਾ ਕਦੋਂ ਕੋਈ ਇਹ ਕੇਜਰੀਵਾਲ ਸਾਹਿਬ ਹੋਰਾਂ ਨੇ ਤਾਂ ਉਦੋਂ ਕੀਤਾ ਸੀ, ਸਾਰੇ ਉਦੋਂ ਇਸ ਗੱਲ ਦੀ ਜਿਹੜੀ ਆ ਆਪਣੇ ਆਪ ਪੰਜਾਬ ਦੇ ਜਿੰਨੇ ਵੀ ਲੀਡਰ ਹੈ, ਜਿੰਨੇ ਵੱਡੇ ਵੱਡੇ ਲੀਡਰ ਆਮ ਆਦਮੀ ਪਾਰਟੀ, ਚਾਹੇ ਉਹ ਬਾਜ਼ਾਰ 'ਚ ਬੈਠੇ ਆ ਚਾਹੇ ਉਹ ਵਿਧਾਨ ਸਭਾ 'ਚ ਬੈਠੇ ਆ, ਇਹ ਸਾਰੇ ਹੀ ਕਹਿੰਦੇ ਹੁੰਦੇ ਸੀ ਇਹੋ ਜਿਹਾ ਕੈਪਸੂਲ ਬਣ ਗਿਆ ਤਾਂ ਫਿਰ ਕਿੱਥੇ ਆ ਉਹ ਕੈਪਸੂਲ, ਲਿਆਓ ਦਿਖਾਓ, ਕਰੋ ਕੁਛ ਕੁਛ ਨਾ ਕੁਛ।
ਜੀ।
ਕੱਲਾ ਕਿਸਾਨ ਨੂੰ ਫਾਹੇ ਦੇਣ ਦੀ ਗੱਲ ਕਰਦਾ, ਹਰ ਬੰਦੇ ਦਾ ਅੱਗੇ ਜਿਹੜਾ ਹੈਗਾ ਕਿੱਸਾ ਕੁੱਤਾ ਕਿਸਾਨ ਦੇ ਉੱਤੇ ਚੜ ਜਾਂਦਾ। ਇਹ ਬਹੁਤ ਨਿੰਦਣਯੋਗ ਆ, ਅਸੀਂ ਇਹਦੇ ਨਾਲ ਸਹਿਮਤ ਨਹੀਂ ਹੋ ਸਕਦੇ ਔਰ ਕਿਸਾਨ ਵੀ ਇਹਦੇ ਨਾਲ ਮੇਰਾ ਨਹੀਂ ਖਿਆਲ ਸਹਿਮਤ ਹੋਣਗੇ। ਕਿਸਾਨਾਂ ਨੂੰ ਸਾਡੇ ਯਾਦ ਆ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪਿਛਲੇ ਜਦੋਂ ਅੱਗਾਂ ਲੱਗਦੀਆਂ ਹੁੰਦੀਆਂ ਸੀ, ਡਿਪਟੀ ਕਮਿਸ਼ਨਰ ਬਠਿੰਡਾ ਤੇ ਐਸਐਸਪੀ ਬਠਿੰਡਾ ਦੋਨੇ ਗਏ ਸੀ ਇੱਕ ਥਾਂ ਦੇ ਉੱਤੇ ਲਾਉਣ ਤੇ ਜੱਟ ਨੇ ਅੱਗ ਲਾਈ ਸੀ। ਸਾਡੀ ਐਸਐਸਪੀ ਮੈਡਮ ਹੈ, ਬੀਬੀ ਹੈ, ਜੋ ਬੀਬੀ ਕਹਿੰਦੀ ਬਾਬਾ ਜੀ ਤੁਸੀਂ ਆਹ ਕੀ ਕਰੀ ਜਾਂਦੇ, ਤੁਹਾਡੇ ਤੇ ਪਰਚੇ ਹੋ ਜਾਣਗੇ। ਤੇ ਉਹ ਜ਼ਿਮੀਂਦਾਰ ਨੇ ਬੜੇ ਭੋਲੇ ਭੱਜ ਕੇ ਕਹਿੰਦਾ ਬੀਬੀ ਹੋ ਜਾਂਦੇ ਪਰਚੇ, ਪਰਚੇ ਬਥੇਰੇ ਹੁੰਦੇ ਆ, ਹੁੰਦੇ ਰਹਿਣ ਪਰਚੇ, ਕੀ ਅਸੀਂ ਨਹੀਂ ਰੋਕ ਸਕਦੇ, ਅੱਗਾਂ ਲਾਵਾਂਗੇ।
ਹੂੰ ਹੂੰ
ਜ਼ਿਮੀਂਦਾਰ ਨੂੰ ਕਿਸਾਨ ਨੂੰ ਪਰਚਿਆਂ ਨਾਲ ਨਹੀਂ ਡਰਾਇਆ ਜਾ ਸਕਦਾ, ਉਹਦਾ ਪ੍ਰਬੰਧ ਕਰੋ, ਉਹਦੇ ਵਾਸਤੇ ਤੁਸੀਂ ਯੋਗ ਸਾਇੰਟੀਫਿਕ ਤਰੀਕਾ ਕਾਰ ਅਪਣਾ ਕੇ ਪਰਾਲੀ ਦਾ ਜਿਹੜਾ ਹੈਗਾ ਇਹਨੂੰ ਸਮੇਟੋ ਕੁਛ। ਇਹ ਜੇ ਤੁਸੀਂ ਕਹਿੰਦੇ ਹੋ ਅਸੀਂ ਤਕਨੀਕੀ ਚੰਦ ਤਾਰਿਆਂ ਤੇ ਚੜ੍ਹ ਗਏ, ਅਸੀਂ ਸਪੇਸ ਦੇ ਵਿੱਚ ਜਾ ਰਹੇ ਹਾਂ, ਤਾਂ ਆਹ ਨਹੀਂ ਮਸਲਾ ਹੱਲ ਹੁੰਦਾ।
ਜੀ।
ਇਹਦੇ ਵਿੱਚ ਕਿਉਂ ਜ਼ਿੰਮੇਦਾਰ ਜਿਹੜਾ ਕਿਸਾਨ ਨੂੰ ਠਹਿਰਾਇਆ ਜਾਵੇ, ਇਹ ਗਲਤ ਹੈ ਜੀ।